ਕਿ ਕੀ ਹੈ ਪੂਰੀ ਗੱਲਬਾਤ ਆਪਾਂ ਜਾਣਦੇ ਇਹਨਾਂ ਤੋਂ। ਹਾਂਜੀ ਬਾਈ ਜੀ, ਕੀ ਮਸਲਾ ਹੈ ਜਿਹੜਾ ਤੁਸੀਂ ਦੱਸਿਆ ਸੀਗਾ ਵੀ ਇਹ ਨਜਾਇਜ਼ ਕਬਜ਼ਾ ਜਿਹੜਾ ਹੋ ਰਿਹਾ ਹੈ?
ਇਹ ਹਾਂਜੀ, ਮਸਲਾ ਇਹ ਹੈ ਜੀ, ਦੇਖੋ ਇਹ ਹੈਗੀ ਹੈ ਪੰਚਾਇਤੀ ਜਗ੍ਹਾ।
ਤੇ ਠੀਕ ਹੈ।
ਇਹ ਪੰਚਾਇਤੀ ਜਗ੍ਹਾ ਤੇ ਕੋਈ ਬੰਦਾ ਕਬਜ਼ਾ ਕਰਨਾ ਚਾਹੁੰਦਾ ਹੈਗਾ। ਤੁਸੀਂ ਦੇਖੋ, ਆਹ ਦੇਖੋ, ਇੱਟਾਂ ਉਹਨਾਂ ਨੇ ਡਗਾਈਆਂ ਹੋਈਆਂ ਨੇ ਆਪਦੀਆਂ।
ਹੂੰ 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 ਠੀਕ ਹੈ।
ਪਰਸੋਂ ਉਹਨੇ ਇੱਟਾਂ ਡਗਾਈਆਂ ਨੇ, ਇਹ ਉਹਨੇ ਮਿਸਤਰੀ ਲਾਉਣ ਦੀ ਕੋਸ਼ਿਸ਼ ਕਰੀ ਹੈ।
ਹੂੰ
ਚੋਣ ਜਾਬਤੇ ਦੇ ਵਿੱਚ ਉਹਨੇ ਆਹ ਇੱਟਾਂ ਨਾਲ ਲਾ ਗਿਆ। ਉਦੋਂ ਪਿਛਲੇ ਸਰਪੰਚ ਨੂੰ ਅਸੀਂ ਦੱਸਿਆ ਸੀਗਾ, ਉਹ ਕਹਿੰਦਾ ਵੀ ਮੇਰੇ ਲਵੇ ਹੁਣ ਸਰਪੰਚੀ ਨਹੀਂ ਹੈਗੀ, ਨਵੇਂ ਸਰਪੰਚ ਲਵੇ ਜਾਊਗੀ ਕਹਿੰਦਾ।
ਅੱਛਾ, ਪਹਿਲਾਂ ਲਾ ਗਏ। ਹੂੰ ਹੂੰ
ਉਦੋਂ ਕਿਸੇ ਨੇ ਕਾਰਵਾਈ ਨਹੀਂ ਕਰੀ, ਉਦੋਂ ਇੱਟਾਂ ਲਾ ਗਿਆ।
ਠੀਕ ਹੈ।
ਅੱਜ ਇਹ ਕੋਸ਼ਿਸ਼ ਕਰ ਰਿਹਾ ਉਰੇ ਕੁਛ ਨਾ ਕੁਛ ਪਾਉਣ ਦੀ। ਇਹ ਹਾਂ, ਇਹ ਰੋਕਿਆ ਜਾਵੇ।
ਠੀਕ ਹੈ, ਮਤਲਬ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਇੱਕ ਨਿੱਜੀ ਬੰਦੇ ਇਕੱਲੇ ਵੱਲੋਂ ਕਰ- ਇੱਕ ਬੰਦਾ ਹੈ, ਦੋ ਬੰਦੇ ਰੋਕ ਰਹੇ ਨੇ।
ਇੱਕ ਬੰਦਾ ਕਰ ਰਿਹਾ ਜੀ ਇਹ। ਇੱਕ ਹਾਂ,
ਠੀਕ ਹੈ, ਕੀ ਤੁਸੀਂ ਮਤਲਬ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਾਰਵਾਈ ਦੀ ਪੂਰੀ। ਬੀਡੀਪੀਓ ਦੇ ਅਸੀਂ ਧਿਆਨ ਚ ਲਿਆਤਾ ਜੀ, ਸੁਨਾਮ ਸਰਪੰਚ ਸਾਹਿਬ ਦੇ ਵੀ ਧਿਆਨ ਚ ਲਿਆਤਾ ਸੀਗਾ ਇਹ।
ਹਾਂ, ਠੀਕ ਹੈ। ਠੀਕ ਹੈ, ਸਰਪੰਚ ਸਾਹਿਬ ਕੀ ਕਹਿੰਦੇ?
ਸਰਪੰਚ ਸਾਹਿਬ ਨੇ ਉਹਨਾਂ ਨਾਲ ਫੋਨ ਤੇ ਉਹਨਾਂ ਦੀ ਗੱਲਬਾਤ ਹੋਈ ਹੈ ਜੀ, ਉਹ ਦੱਸਣਗੇ।
ਹੂੰ
ਅਸੀਂ ਹੁਣ ਕ- ਅਗਲੀ ਕਾਰਵਾਈ ਹੈ ਜੋ ਸਰਪੰਚ ਸਾਹਿਬ ਦੱਸਣਗੇ ਕੀ ਕਰਦੇ ਨੇ ਇਸ ਟੌਪਿਕ ਤੇ।
ਹੂੰ ਠੀਕ ਹੈ।
ਬਾਕੀ ਇਹ ਬਹੁਤ ਟਾਈਮ ਤੋਂ ਉਰੇ ਰੂੜੀਆਂ ਲੱਗੀਆਂ ਜਾਂਦੀਆਂ ਸੀ। ਆਹ ਦੇਖੋ, ਇਹਨੇ ਭਰਤ ਪਾਈ ਹੈ ਉਰੇ, ਮੇਰੇ ਖਿਆਲ 'ਚ ਪੱਚੀ ਤੀਹ ਟਰਾਲੀਆਂ ਇਹਨੇ ਭਰਤ ਪਾ ਕੇ ਆਪਦਾ ਪੂਰਾ ਕਬਜ਼ਾ ਕਰਨ ਦੀ ਪੂਰੀ ਕੋਸ਼ਿਸ਼ 'ਚ ਆ ਰਿਹਾ ਹੈ ਬੰਦਾ ਇਹ।
ਹੂੰ ਠੀਕ ਹੈ। ਜਦੋਂ ਮਤਲਬ ਭਰਤ ਪਾਈ ਉਦੋਂ ਨਹੀਂ ਕਿਸੇ ਨੇ ਰੋਕਿਆ?
ਉਦੋਂ ਚੋਣ ਜਾਬਤਾ ਲੱਗੀ ਹੋਈ ਸੀ।
ਅੱਛਾ, ਉਹ ਚੋਣ ਜਾਬਤਾ ਲੱਗੇ।
ਹਾਂ,
ਰਾਤ ਨੂੰ ਪਈ ਕੁਛ, ਰਾਤ ਨੂੰ ਪੈਂਦੀ ਰਹੀ।
ਠੀਕ ਹੈ। ਰਾਤ ਨੂੰ ਪਈ ਹੈ?
ਹਾਂ, ਅਸੀਂ ਤਾਂ ਹੁਣ ਇਹ ਕਹਿੰਦੇ ਹਾਂ ਕਿ ਵੀ ਇਹ ਅ, ਪੰਚਾਇਤੀ ਹੈ ਨਾ, ਸਰਕਾਰੀ ਅਮ, ਉਹ ਹੈ, ਪ੍ਰਾਪਰਟੀ ਹੈ, ਵੀ ਇਹ ਕਿੰਨੀ ਬਚਾ ਸਕੀਏ ਤਾਂ ਬਚਾਈ ਜਾਵੇ, ਤੇ ਇਹ ਤੋਂ ਬਾਅਦ ਤਾਂ ਇਹ ਸਾਰੀ ਖਤਮ ਹੋ ਜਾਣੀ ਹੈ ਫਿਰ।
ਅੱਛਾ, ਰਾਤ ਨੂੰ ਭਰਤ ਪਈ ਹੈ। ਹੂੰ ਠੀਕ ਹੈ, ਬਿਲਕੁਲ।
ਬਸ ਇਹ ਕਹਿਣਾ ਚਾਹੁੰਦਾ।
ਪਹਿਲਾਂ ਇੱਥੇ ਮਤਲਬ ਕੀ ਸੀਗਾ?
ਇੱਥੇ ਰੂੜੀਆਂ ਸੀਗੀਆਂ ਜੀ, ਸਾਰੇ ਸਾਂਝੇ ਲੱਗਦੇ, ਸਾਰੇ ਵਿਹੜੇ ਦੀਆਂ, ਸਾਰੇ ਬੰਦੇ ਉਰੇ ਕੂੜਾ ਡੇਗਦੇ ਸੀ।
ਠੀਕ ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਇਹ ਹੁਣ ਇਹ ਉਹਦੇ ਕਰਕੇ ਰੋਕ ਟੋਕ ਕਰਨ ਲੱਗ ਗਏ, ਡਿੱਗ ਹੁਣ ਵੀ ਰਹੇ ਨੇ, ਕੋਈ ਗੱਲ ਨਹੀਂ।
ਇਹ ਘੱਟੋ ਘੱਟ ਸੌ ਘਰਾਂ ਦੀਆਂ ਉਰੇ ਰੂੜੀਆਂ ਲੱਗੀਆਂ ਹੋਈਆਂ ਹੋਣਗੀਆਂ ਜੀ।
ਹੂੰ ਕੀ ਕਹਿ ਰਹੇ ਸੀਗੇ? ਸੌ ਘਰਾਂ
ਉਰੇ ਸੌ ਘਰਾਂ ਦੀਆਂ ਰੂੜੀਆਂ ਲੱਗੀਆਂ ਹੋਈਆਂ ਨੇ ਜੀ, ਪੂਰੀ ਪੂਰਾ ਆਪਣਾ ਪੂਰੇ ਨੇੜੇ ਵਾਲੇ ਸਾਰੇ ਘਰ ਉਰੇ ਰੂੜੀਆਂ ਡੇਗਤੇ ਸੀਗੇ। ਇੱਕ ਬੰਦਾ ਕਬਜ਼ਾ ਕਰ ਰਿਹਾ ਜੀ ਇੱਥੇ।
ਹੂੰ ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰੇ ਅ, ਸਰਪੰਚ ਸਾਹਿਬ ਨੂੰ ਮੈਸੇਜ ਲੱਗਿਆ ਤੀ ਜੇ ਸਰਪੰਚ ਸਾਹਿਬ ਕੰਮ ਰੋਕ ਗਏ, ਜੇ ਕੱਲ੍ਹ ਨੂੰ ਇਹ ਅੱਗੇ ਹੋਰ ਵਾਧਾ ਤੇ ਉਹ ਬਣਦੀ ਕਾਰਵਾਈ ਕੀਤੀ ਜਾਊਗੀ ਸਰਪੰਚ ਵੱਲੋਂ ਜੀ।
ਹੂੰ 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 ਠੀਕ ਹੈ।
ਹਾਂ ਜੀ, ਵੀ ਤੇ ਵੀਡੀਓ ਸਾਹਿਬ ਦੇ ਗੱਲ ਬਾਕੀ ਜੀ, ਉਹਨਾਂ ਨੇ ਸਾਰੀ ਗੱਲ ਉਹਨਾਂ ਦੇ ਧਿਆਨ ਚ ਲਿਆਤੀ ਜੀ।
ਹੂੰ ਠੀਕ ਹੈ। ਕੀ ਲੱਗਦਾ ਗਾ ਵੀ ਇਹ ਹੁਣ ਰੁਕ ਜੂ?
ਹਾਂਜੀ ਹਾਂਜੀ, ਰੋਕਣਾ ਚਾਹੀਦਾ ਜੀ ਇਹ, ਜੇ ਨਹੀਂ ਰੁਕੂਗਾ ਜੀ ਤਾਂ ਇਹਨਾਂ ਤੇ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇੱਥੇ ਪੰਜਾਹ ਸਾਲ ਤੋਂ ਲੈ ਕੇ ਸੌ ਘਰਾਂ ਦੀਆਂ ਰੂੜੀਆਂ ਨੇ, ਇੱਕ ਸਾਲ ਤੋਂ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਹੂੰ
ਹੁਣ ਚੋਣ ਜਾਬਤੇ ਦੇ ਵਿੱਚ ਇਹਨੇ ਇੱਟਾਂ ਉੱਟਾਂ ਸੁਟਾ ਕੇ ਭਰਤ ਪਵਾ ਕੇ ਕਬਜ਼ਾ ਕੀਤਾ ਹੈ।
ਹੂੰ
ਜਾਂ ਤਾਂ ਇੱਥੇ ਦੇਖੋ ਰੂੜੀਆਂ ਹੀ ਠੀਕ ਨੇ, ਕਿਉਂਕਿ ਕੂੜਾ ਸਿੱਟਣ ਨੂੰ ਸਾਡੇ ਕੋਲ ਹੋਰ ਕੋਈ ਜਗ੍ਹਾ ਹੈ ਨਹੀਂ, ਜਾਂ ਫਿਰ ਇੱਥੇ ਜੇ ਕੂੜਾ ਸਿੱਟਣ ਦਾ ਕੋਈ ਹੱਲ ਹੁੰਦਾ ਤਾਂ ਇੱਥੇ ਗਰਾਊਂਡ ਬਣਾਇਆ ਜਾਵੇ।
ਹੂੰ ਹੂੰ ਹੋਰ ਜਗ੍ਹਾ ਨਹੀਂ। ਠੀਕ ਹੈ,
ਸਰਕਾਰੀ ਪ੍ਰਾਪਰਟੀ ਹੈ, ਇੱਕ ਬੰਦਾ ਕਬਜ਼ਾ ਨਹੀਂ ਕਰ ਸਕਦਾ।
ਸਮਝ ਗਿਆ।
ਸਰਪੰਚ ਸਾਹਿਬ ਨੂੰ ਅਸੀਂ ਨੇ ਸਮਝਾਤਾ ਸੀ, ਦਿਖਾਤਾ ਸੀ ਜੀ, ਉਹਨਾਂ ਨੇ ਕੰਮ ਰੋਕਤਾ ਉਹਦੀ ਤੁਰਤ ਪੈਰ ਤੇ, ਤੇ ਵੀਡੀਓ ਦਫ਼ਤਰ 'ਚ ਵੀ ਜਾਏ ਸੀ, ਉਹਨਾਂ ਨੇ ਵੀ ਕੰਮ ਰੋਕਤਾ ਜੀ।
ਹੂੰ ਹੂੰ ਉਹਨੇ ਕੰਮ ਰੋਕਤਾ।
ਹਾਂਜੀ,
ਕੀ ਲੱਗਦਾ ਗਾ ਵੀ ਇਹਨਾਂ 'ਤੇ ਹੁਣ ਕਾਰਵਾਈ ਹੋਊਗੀ?
ਕਾਰਵਾਈ ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ।
ਹੂੰ
ਸਰਕਾਰੀ ਪ੍ਰਾਪਰਟੀ ਹੈ ਤਾਂ ਹਰੇਕ ਬੰਦਾ ਦੱਬ ਲੂ ਜੀ।
ਬਿਲਕੁਲ ਠੀਕ ਹੈ ਜੀ,
ਬੱਚਿਆਂ ਵਾਸਤੇ ਕੋਈ ਖੇਡਣ ਨੂੰ ਗਰਾਊਂਡ ਨਹੀਂ ਹੈਗਾ, ਹਾਂ,
ਠੀਕ ਹੈ। ਨਾਲੇ ਤੁਸੀਂ ਇਹ ਵੀ ਕਹਿ ਰਹੇ ਹੋ ਵੀ ਕੂੜੇ ਵਾਸਤੇ ਵੀ ਜਗ੍ਹਾ ਨਹੀਂ ਹੈਗੀ।
ਕੂੜੇ ਵਾਸਤੇ ਵੀ ਜਗ੍ਹਾ ਨਹੀਂ ਹੈਗੀ।
ਠੀਕ ਹੈ।
ਚਲੋ ਐਟ ਏ ਟਾਈਮ ਸਾਡੇ ਕੋਲ ਕੂੜੇ ਵਾਸਤੇ ਕੋਈ ਜਗ੍ਹਾ ਨਹੀਂ, ਅਸੀਂ ਗਾਹਾਂ ਸਿੱਟਦੇ ਹਾਂ, ਗਾਹਾਂ ਟੋਬੇ ਵਾਲੇ ਕਹਿੰਦੇ ਨੇ ਗਾਹਾਂ ਸਿੱਟੋ।
ਹੂੰ
ਜਨਾਨੀਆਂ ਦੁਪਹਿਰੇ ਦੁਪਹਿਰੇ ਕਿੱਥੇ ਜਾਣਗੀਆਂ ਜੀ?
ਹੂੰ ਨਾਲੇ ਉਹ ਵੀ ਅੱਗੇ ਰੁਕੂਗਾ ਜੇ ਉੱਥੇ ਵੀ, ਮਤਲਬ ਰੁਕੇ ਰਿਹਾ ਵੀ ਰੁਕ ਵੀ ਰਿਹਾ ਤੇ ਅੱਗੇ ਵੀ ਰੁਕੂਗਾ।
ਉਹ ਵੀ ਰੁਕੀ, ਉਹ ਵੀ ਰੁਕੇ ਰਿਹਾ ਜੀ। ਹਾਂਜੀ, ਉਹ ਵੀ ਰੁਕੇ ਰੁਕੇ ਰਿਹਾ, ਰੁਕੇ ਰਿਹਾ।
ਹੂੰ ਠੀਕ ਹੈ।
ਹਾਂਜੀ
ਕੀ ਲੱਗਦਾ ਹੈਗਾ ਤੁਹਾਨੂੰ ਵੀ ਜਿਵੇਂ ਹੁਣ ਇਹ ਤੁਹਾਨੂੰ ਜਿਹੜੀ ਜਗ੍ਹਾ ਸੀਗੀ, ਇਹ ਸਰਪੰਚ ਸਾਹਿਬ ਨੇ ਗੱਲ ਇਹਦੇ ਬਾਰੇ ਦੁਬਾਰਾ ਕੀਤੀ ਹੈ ਵੀ ਇਹ ਜਾਂ ਰੂੜੀਆਂ ਦਾ ਕੀਤਾ ਜਾਵੇ ਜਾਂ ਕੋਈ ਹੋਰ ਮਤਲਬ ਇਹਦਾ ਇੰਤਜ਼ਾਮ ਕੀਤਾ ਜਾਵੇ?
ਹਾਂਜੀ। ਸਰਪੰਚ ਸਾਹਿਬ ਨੂੰ ਤਾਂ ਇਹੀ ਕਿਹਾ ਜੀ ਵੀ ਸਾਨੂੰ ਕੂੜਾ ਸਿੱਟਣ ਨੂੰ ਐਟ ਟਾਈਮ ਦਿੱਤਾ ਜਾਵੇ ਹਜੇ ਇਹ।
ਨਹੀਂ, ਜਦੋਂ ਭਰਤ ਪਈ ਆ ਉਦੋਂ ਕਿਸੇ ਨੇ ਰੋਕ ਕਹਿਣ ਦੀ
ਉਦੋਂ ਚੋਣ ਜਾਬਤਾ ਲੱਗਾ ਹੈ ਸੀ, ਰਾਤ ਨੂੰ ਭੱਤ ਪਾਈ ਹੈ ਜੀ ਇਹਨਾਂ
ਨਹੀਂ, ਉਦੋਂ ਚੋਣ ਜਾਬਤੇ ਦੇ ਵੀ ਧਿਆਨ 'ਚ ਨਹੀਂ ਲਿਆਂਦਾ ਗਿਆ ਸਰਕਾਰੀ ਅਫਸਰਾਂ ਦੇ ਧਿਆਨ 'ਚ?
ਚੋਣ ਜਾਬਤੇ ਦੇ, ਮਤਲਬ ਕੁਛ ਮੈਂਬਰਾਂ ਦੀ
ਉਦੋਂ ਐ ਸੀਗਾ ਵੀ ਕਿਤੇ ਅਹਿਸਾਸ ਪਿਆ ਕਰਿਆ ਜਾ ਰਿਹਾ।
ਮੈਂਬਰਾਂ ਦੀ ਘੜੀ ਮਿੜੀ ਸਤਿ ਸ਼੍ਰੀ ਪੁਰਾਣੀ, ਉਹਦੇ ਕਰਕੇ ਵੀ ਪਾ ਗਿਆ ਜੀ ਭਰਤ ਇਹ।
ਹੂੰ ਠੀਕ ਹੈ,
ਹਾਂਜੀ, ਉਦੋਂ ਚੋਣ ਜਾਬਤਾ ਲੱਗਾ ਜੀ, ਕਿਸੇ ਨੇ ਗੌਰ ਨਹੀਂ ਕਰੀ।
ਠੀਕ ਹੈ, ਠੀਕ ਹੈ।
ਹਾਂਜੀ।
ਹਾਂਜੀ, ਸਾਡੀ ਬੀਡੀਓ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਫੋਨ ਤੇ।
ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਡੇ ਵੀ ਸਾਨੂੰ ਸਰਪੰਚ ਸਾਹਿਬ ਪੰਚਾਇਤ ਤੋਂ ਮਤਲਬ ਮਤਾ ਪਵਾ ਕੇ ਦਿਓ, ਜੋ ਬਣਦੀ ਕਾਰਵਾਈ ਹੈ ਅਸੀਂ ਕਰਾਂਗੇ।
ਮਤਲਬ ਬੀਡੀਪੀਓ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਪੰਚਾਇਤ ਵੱਲੋਂ ਮਤਾ ਪਾ ਕੇ ਦਿੱਤਾ ਜਾਵੇ ਵੀ ਜਿਹੜਾ ਇਹ ਕੰਮ ਹੈ ਫਿਰ ਰੁਕੂਗਾ।
ਮਤਾ ਪਾ ਕੇ ਦਿੱਤਾ ਜਾਵੇ ਵੀ ਅਸੀਂ, ਹਾਂ, ਵੀ ਅਸੀਂ ਉਹਦੀ ਤੁਰੰਤ ਕਾਰਵਾਈ ਕਰ ਦਾਂਗੇ।
ਠੀਕ ਹੈ, ਵੀ ਤਾਂ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਫਿਰ ਕਰਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜਿਹੜੀ ਇਹ ਜਗ੍ਹਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਕਰੀਬਨ ਇਹ ਜਗ੍ਹਾ ਕਿੰਨੀ ਹੋਊਗੀ ਤੇ ਕਿੰਨੇ ਕੁ ਦੀ ਤਕਰੀਬਨ, ਮਤਲਬ ਵੀ ਆਪਾਂ ਕਿੰਨੇ ਕੁ ਦੀ ਜਗ੍ਹਾ ਹੋਊਗੀ ਇਹ?
ਇਹ ਬਾਈ ਜੀ ਅੱਠ ਤੋਂ ਲੈ ਕੇ ਦਸ ਵਿਸਵਿਆਂ ਤੱਕ ਜਗ੍ਹਾ ਹੈ, ਤੇ ਘੱਟੋ ਘੱਟ ਇਹ ਸੋਲਾਂ ਤੋਂ ਲੈ ਕੇ ਵੀਹ ਲੱਖ ਤੱਕ ਜਗ੍ਹਾ ਦੀ ਬਣਦੀ ਹੈ ਜੀ ਇਹ ਅੱਜ ਦੇ ਰੇਟ ਹਿਸਾਬ ਨਾਲ।
ਹੂੰ ਅੱਜ ਦੇ ਰੇਟ ਦੇ ਹਿਸਾਬ ਨਾਲ
ਇੱਕ ਬੰਦਾ ਰੋਕ ਰਿਹਾ ਹੈ, ਉਸੇ ਕਰਕੇ ਹੁਣ ਵੀਹ ਲੱਖ ਰੁਪਏ ਦੀ ਜਗ੍ਹਾ ਕਿੱਥੇ ਰੁਕੂਗੀ ਜੀ ਐਵੇਂ?
ਸਮਝੇ ਗੱਲ ਥੋੜ੍ਹੀ ਵੀ ਵੀਹ ਲੱਖ ਦੀ ਪ੍ਰਾਪਰਟੀ ਹੈ ਇਹ ਸਰਕਾਰ ਦੀ।
ਹਾਂ, ਵੀਹ ਲੱਖ ਦੀ ਪ੍ਰਾਪਰਟੀ ਹੈ ਸਰਕਾਰੀ।
ਠੀਕ ਹੈ।
ਹਾਂ।
ਤੁਸੀਂ ਜਗ੍ਹਾ ਤੇ ਨਿਗਾਹ ਮਾਰੋ ਜੀ ਇੱਕ ਵਾਰ ਸਾਰੀ ਤੇ ਦੇਖੋ, ਉਹ ਉੱਥੋਂ ਲੈ ਕੇ ਇੱਥੇ ਤੱਕ ਬਹੁਤ ਜ਼ਿਆਦਾ ਬਹੁਤ ਜਗ੍ਹਾ ਬਣਦੀ ਹੈ ਜੀ।
ਹਾਂ, ਠੀਕ ਹੈ।
ਹਾਂ, ਆਹ ਇੱਟਾਂ ਦੀ ਢੇਰੀ ਦੇਖੋ ਕਿੰਨੀ ਮੰਗਾਈ ਹੋਈ ਇਹਨਾਂ ਨੇ।
ਹੂੰ ਬਿਲਕੁਲ।
ਸਰਪੰਚ ਸਾਹਿਬ, ਜਿਹੜੀ ਇਹ ਜਗ੍ਹਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਡੇ ਧਿਆਨ 'ਚ ਲਿਆਂਦਾ ਇਹਨਾਂ ਨੇ, ਕੀ ਇਹਨਾਂ ਦੇ ਕੋਈ ਕਾਰਵਾਈ ਹੋਊਗੀ?
ਹੂੰ ਕਾਰਵਾਈ ਤਾਂ ਇਹ ਹੈ ਜੀ, ਇਹ ਗਏ ਸੀ ਕੱਲ੍ਹ ਮੇਰੇ ਲਵੇ ਇਕੱਠ ਕਰਕੇ, ਪਰਸੋਂ ਅਸੀਂ ਰੋਕ ਗਏ ਤੇ ਇਹਨਾਂ ਨੂੰ ਵੀ ਜਿਹੜੀ ਤੁਸੀਂ ਉਸਾਰੀ ਕਰ ਰਹੇ ਹੋ ਵੀ ਅਸੀਂ ਨਹੀਂ ਕਰਨ ਦਿੰਦੇ।
ਠੀਕ ਹੈ। ਹੂੰ
ਉਹ ਕਹਿੰਦੇ ਵੀ ਸਾਡਾ ਕਬਜ਼ਾ ਹੈ, ਅਸੀਂ ਵਰਤ ਰਹੇ ਹਾਂ।
ਹੂੰ
ਮੈਂ ਦੇਖੋ ਕਬਜ਼ੇ ਥਾਂ ਥਾਂ ਹੈਗੀ ਨੇ ਲੋਕਾਂ ਦੇ ਪੰਚਾਇਤੀ ਜ਼ਮੀਨਾਂ 'ਚ।
ਬਿਲਕੁਲ। ਹੂੰ
ਮੈਂ ਕਿਹਾ ਵੀ ਜਿਵੇਂ ਹੈਗਾ ਉਵੇਂ ਵਰਤ ਲਓ, ਠੀਕ ਹੈ।
ਠੀਕ ਹੈ।
ਉਹ ਕਹਿੰਦੇ ਵੀ ਉਹਨਾਂ ਨੂੰ ਕਾਗਜ਼ ਸਿੱਟਣੋਂ ਹਟਾਓ। ਮੈਂ ਕਿਹਾ ਮੈਂ ਨਾ ਕਿਸੇ ਨੂੰ ਕਾਗਜ਼ ਸਿੱਟਣੋਂ ਹਟਾਵਾਂ, ਜਿੱਥੇ ਅਗਲਾ ਆਪਦੀ ਰੂੜੀ ਲਾਉਂਦਾ ਉਹ ਰੂੜੀ ਲਾਵੇ ਜਿਹਦੇ ਕਬਜ਼ੇ 'ਚ ਰੂੜੀ ਹੈ।
ਹੂੰ ਹੂੰ
ਵੀ ਜਿੰਨਾ ਤੁਹਾਡੇ ਕਬਜ਼ੇ 'ਚ ਤੁਸੀਂ ਆਪਦਾ ਕੋਈ ਡੰਗਰ ਬੰਨ੍ਹਦੇ ਹੋ ਜਾਂ ਵਿਹਲਾ ਪਿਆ ਤੁਸੀਂ ਆਪਦਾ ਉਵੇਂ ਰੱਖ ਲਓ।
ਠੀਕ ਹੈ।
ਉਸਾਰੀ ਇਹ ਤੇ ਕੋਈ ਨਹੀਂ ਕਰਨ ਦਿੰਦੇ ਆਪਾਂ, ਪੰਜ ਸਾਲ ਜਮੀ ਨਹੀਂ ਕਰਨ ਦਿੰਦੇ, ਕਿਤੇ ਵੀ ਨਹੀਂ ਕਰਨ ਦਿੰਦੇ, ਉਰੇ ਕੀ ਪਿੰਡ 'ਚ ਕਿਤੇ ਵੀ ਨਹੀਂ ਕਰਨ ਦਿੰਦੇ ਜੀ।
ਹੂੰ ਠੀਕ ਹੈ ਜੀ। ਨਹੀਂ, ਜਿਵੇਂ ਇੱਟਾਂ ਆਈਆਂ ਪਈਆਂ ਨੇ ਜੀ ਹੁਣ ਜਿਵੇਂ।
ਇਹਨਾਂ ਨੂੰ ਕਿਹਾ ਵੀ ਆਪਦੀ ਇੱਟਾਂ ਚੱਕੋ ਉੱਥੋਂ।
ਠੀਕ ਹੈ।
ਹਾਂਜੀ।
ਤੇ ਇੱਕ ਹੋਰ ਗੱਲ ਹੈ, ਜਿਵੇਂ ਕਹਿੰਦੇ ਵੀ ਇਹ ਇਹਨਾਂ ਨੇ ਇਹ ਵੀ ਕਿਹਾ ਵੀ ਕਹਿੰਦੇ ਵੀ ਸਾਡੀ ਬੀਡੀਪੀਓ ਸਾਹਿਬ ਨਾਲ ਗੱਲ ਹੋ ਗਈ ਵੀ ਸਾਨੂੰ ਮਤਾ ਪਾ ਕੇ ਕਹਿੰਦੇ ਸਰਪੰਚ ਸਾਹਿਬ ਦੇ ਦੇਣ ਤੇ ਕਹਿੰਦੇ ਜਿਹੜਾ ਅਸੀਂ ਕਬਜ਼ਾ ਹੋਇਆ ਹੋਇਆ ਅਸੀਂ ਚੁਕਵਾ ਦਾਂਗੇ।
ਹੂੰ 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 ਇਹ ਹੈ ਜੀ ਮਤਾ ਅਸੀਂ ਫੇਰ ਪਾਵਾਂਗੇ, ਇਹ ਪਹਿਲਾਂ ਐਪਲੀਕੇਸ਼ਨ ਦੇਣ ਵੀਡੀਓ ਸਾਹਿਬ ਨੂੰ, ਕੱਲੀ ਗੱਲ ਨਹੀਂ, ਉਹ ਸਾਨੂੰ ਐਪਲੀਕੇਸ਼ਨ ਕੱਢਣਗੇ ਵੀ ਉੱਥੇ ਤੁਹਾਡੇ ਨਜਾਇਜ਼ ਕਬਜ਼ਾ ਹੋ ਰਿਹਾ, ਫਿਰ ਅਸੀਂ ਉਹਦਾ ਜਵਾਬ ਦੇਵਾਂਗੇ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਠੀਕ ਹੈ ਜੀ। ਕਹਿਣ ਤੋਂ ਭਾਵ ਮਤਲਬ ਰੁਕਣ ਨਹੀਂ ਦਓਗੇ ਜਗ੍ਹਾ?
ਨਾ ਨਾ ਰੁਕਣ ਪੰਜ ਸਾਲ ਕਿਤੇ ਵੀ ਨਹੀਂ ਰੁਕਣ ਦਿੰਦੇ ਜੀ, ਉਰੇ ਪਿੱਛੇ ਕੀ ਹੈ, ਕਿਤੇ ਵੀ ਨਹੀਂ ਰੁਕਣ ਦਿੰਦੇ, ਜਿੱਥੇ ਵੀ ਸਾਰੇ ਪਿੰਡ 'ਚ।
ਠੀਕ ਹੈ। ਕਿਉਂਕਿ ਜਗ੍ਹਾ ਦੀ ਆਪਾਂ ਗੱਲ ਕਰੀਏ, ਇਹਨਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਸਮੱਸਿਆਵਾਂ ਕਾਫੀ ਆ ਰਹੀਆਂ ਨੇ ਵੀ ਜਿਵੇਂ ਕਿ ਕੂੜਾ ਡੇਗਣ ਦੀ ਸਮੱਸਿਆ ਹੈ।
ਹੂੰ
ਜਿਵੇਂ ਆਪਾਂ ਪ੍ਰਾਪਰਟੀ ਦੀ ਗੱਲ ਕਰੀਏ, ਤਕਰੀਬਨ ਇਹ ਪੰਦਰਾਂ ਤੋਂ ਵੀਹ ਲੱਖ ਦੀ ਪ੍ਰਾਪਰਟੀ ਹੋਊਗੀ ਜਿਹੜੀ ਸਰਕਾਰੀ ਪ੍ਰਾਪਰਟੀ ਜਿਹੜੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ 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 ਹੂੰ
ਕੀ ਲੱਗਦਾ ਕਿ ਵੀ ਜੇ ਇਹਨੇ ਇਸ ਤਰ੍ਹਾਂ ਦੀਆਂ ਮਤਲਬ ਜਗ੍ਹਾ ਜਿਹੜੀ ਰੁਕ ਜਾਊਗੀ ਸਾਰੀ ਜਿਹੜੀ?
ਇਹ ਇਹ ਤਾਂ ਜੀ ਦੇਖੋ ਪਬਲਿਕ ਨੂੰ, ਲੋਕਾਂ ਨੂੰ ਆਪ ਵੀ ਚਾਹੀਦਾ ਹੈ। ਕੱਲ੍ਹ ਨੂੰ ਕੋਈ ਚੰਗੀ ਚੀਜ਼, ਹੁਣ ਮੰਨ ਲਓ ਉਰੇ ਰੋਜਾ ਪੱਤੀ 'ਚ ਆਪਾਂ ਨੇ ਇੱਕ ਸਟੇਡੀਅਮ ਬਣਾਉਣਾ ਹੈ, ਇੱਕ ਪਾਰਕ ਬਣਾਉਣਾ, ਇੱਕ ਵਾਟਰ ਬਾਕਸ ਬਣਾਉਣਾ ਹੈ।
ਹੂੰ ਹੂੰ
ਨਾਲੇ ਤਾਂ ਆਪਾਂ ਸਹੂਲਤਾਂ ਭਾਲਦੇ ਹਾਂ ਸਰਕਾਰ ਤੋਂ, ਨਾਲੇ ਫਿਰ ਸਹੂਲਤਾਂ ਵਾਸਤੇ ਜਗ੍ਹਾ ਨਹੀਂ ਛੱਡਦੇ।
ਹੂੰ ਬਿਲਕੁਲ।
ਫਿਰ ਆਪਾਂ ਨੂੰ ਕੂੜਾ ਕਰਕਟ ਸਿੱਟਣ ਵਾਸਤੇ ਵੀ ਜਗ੍ਹਾ ਚਾਹੀਦੀ ਹੈ। ਸਾਡੇ ਸੋਲਡ ਬੇਸਮੈਂਟ ਵਾਲੇ ਦੋ ਚਾਰ ਉਹ ਆਏ ਹੋਏ ਨੇ ਪਲਾਟ, ਜਿੱਥੇ ਇਕੱਲਾ ਗਿੱਲਾ ਤੇ ਸੁੱਕਾ ਕੂੜਾ ਆਪਣੇ ਲਿਫਾਫੇ ਲਫੂਫੇ ਜਾਣੇ ਨੇ।
ਹੂੰ ਹੂੰ ਹੂੰ
ਅਸੀਂ ਨੇ ਸਾਰੀਆਂ ਪੱਤੀਆਂ 'ਚ ਜਾ ਜਾ ਕੇ ਦੇਖ ਲਿਆ, ਹਰੇਕ ਬੰਦਾ ਕਹਿੰਦਾ ਸਾਡੀ ਪੱਤੀ 'ਚ ਨਹੀਂ ਬਣਨਾ ਚਾਹੀਦਾ ਜੀ।
ਹੂੰ
ਜਿਹੜੇ ਹੋਰ ਸਾਰੇ ਆਲੇ ਦੁਆਲੇ ਦੇ ਪਿੰਡਾਂ 'ਚ ਬਣ ਰਹੇ ਨੇ ਉਹ ਵੀ ਪਿੰਡ ਨੇ, ਉਹਨਾਂ ਦੇ ਉਹ ਕਿਹੜਾ ਰਹਿ ਨਹੀਂ ਰਹੇ।
ਹੂੰ ਹੂੰ
ਹੁਣ ਲੋਕਾਂ ਦੇ ਬਾਰਾਂ 'ਚ ਕੂੜਾ ਕਰਕਟ ਡਿੱਗਿਆ ਪਿਆ, ਉੱਥੋਂ ਤੱਕ ਅਗਲਾ ਹਟਾਉਂਦਾ ਨਹੀਂ। ਜਿੱਥੇ ਆਪਾਂ ਇੱਕ ਵੱਖਰੇ ਥਾਂ ਤੇ ਲਿਜਾ ਕੇ ਇੱਕ ਥਾਵੇਂ ਉੱਥੋਂ ਘੱਟੋ ਘੱਟ ਅੱਠ ਬੰਦਿਆਂ ਨੂੰ ਰੁਜ਼ਗਾਰ ਮਿਲਣਾ ਹੈ ਤੇ ਉਹਨਾਂ ਨੂੰ ਮਚਾਇਆ ਜਾਣਾ ਹੈ, ਮਚਾ ਕੇ ਉਹਨਾਂ ਨੂੰ ਖੇਤਾਂ 'ਚ ਵੀ ਵਰਤ ਸਕਦੇ ਹਾਂ, ਪਾਣੀ 'ਚ ਵੀ ਤੇਰ ਸਕਦੇ ਹਾਂ ਰਾਖ ਨੂੰ। ਉਹ ਇਹ ਲੋਕਾਂ ਨੂੰ ਸਮਝਣਾ ਪਊਗਾ ਜੀ ਲੋਕ।
ਨਹੀਂ, ਵੈਸੇ ਮੇਰੀ ਨਿੱਜੀ ਤੇ ਕਿਰਾਇਆ ਛੋਟੀ ਜਿਹੀ, ਮਤਲਬ ਤੁਸੀਂ ਵੈਸੇ ਆਪਣੇ ਲੈਵਲ ਤੇ ਵੀਡੀਓ ਲੈਵਲ ਤੇ ਗੱਲ ਕਰਕੇ ਦੇਖ ਲਓ ਜੇ ਦੋ ਦੋ ਪੱਤੀ ਨਾ ਬਣਾ ਕੇ ਦੇਖ ਲਓ, ਗੱਲ ਕਰਕੇ ਵੀਡੀਓ ਲੈਵਲ ਤੇ।
ਨਹੀਂ, ਅਸੀਂ ਨੇ ਅਸੀਂ ਨੇ ਗੱਲ ਕਰਕੇ ਦੇਖ ਲਈ ਜੀ, ਅਸੀਂ ਨੇ ਇਹ ਵੀ ਕਹਿਤਾ ਵੀ ਚਾਰੇ ਪੱਤੀਆਂ ਦੇ ਚਾਰ ਬਣਾ ਦਾਂਗੇ, ਚਾਰੇ ਪਾਸੇ ਆਪਣੇ ਸ਼ਾਮਲਾਟ ਹੈ, ਚਾਰੇ ਪੱਤੀਆਂ ਦੇ ਚਾਰ ਬਣਾ ਦਾਂਗੇ, ਅੱਠ ਬੰਦਿਆਂ ਨੂੰ ਰੁਜ਼ਗਾਰ ਮਿਲੂਗਾ, ਘਰੋਂ ਦੋ, ਹਰੇਕ ਘਰ ਨੂੰ ਦੋ ਡਸਟਬਿਨ ਮਿਲਣਗੇ ਸੁੱਕੇ ਤੇ ਗਿੱਲੇ ਕੂੜੇ ਵਾਸਤੇ।
ਹੂੰ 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 ਵੀ ਚਲੋ ਫਿਰ ਤਾਂ ਨਹੀਂ ਸਮੱਸਿਆ ਹੋਣੀ ਚਾਹੀਦੀ ਕੋਈ ਕਿਸੇ ਨੂੰ, ਜਿਵੇਂ ਕੱਲੀ ਕੱਲੀ ਪੱਤੀ ਅਲੱਗ-ਅਲੱਗ ਬਣ ਰਿਹਾ ਜੇ, ਹਰੇਕ ਪੱਤੀ ਦਾ ਹਲੇ ਹਰੇਕ ਪੱਤੀ ਜੇ ਬਣੇ ਤਾਂ ਫਿਰ ਤਾਂ ਸਮੱਸਿਆ ਵੈਸੇ ਕਿਸੇ ਨੂੰ ਹੋਣੀ ਚਾਹੀਦੀ ਨਹੀਂ।
ਹਾਂ, ਇਹ ਇਹ ਤਾਂ ਜੀ ਦੇਖੋ ਮੈਂ ਪਹਿਲਾਂ ਵੀ ਜਦੋਂ ਵੋਟਾਂ ਤੋਂ ਪਹਿਲਾਂ ਵੀ ਮੈਂ ਲੋਕਾਂ ਨੂੰ ਇਹ ਕਹਿੰਦਾ ਰਿਹਾ, ਅਪੀਲ ਕਰਦਾ ਰਿਹਾ ਵੀ ਜੇ ਤੁਸੀਂ ਮੇਰਾ ਸਾਥ ਦਿਓਗੇ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ, ਸਾਥ ਨਾਲ ਆਪਾਂ ਪਿੰਡ ਨੂੰ ਜਿੰਨਾ ਮਰਜ਼ੀ ਸੋਹਣਾ ਬਣਾ ਲਈਏ। ਜੇ ਹੁਣ ਇਕੱਲਾ ਵਿਰੋਧੀ ਜਾਣ ਕੇ ਵੀ ਅਸੀਂ ਉੱਧਰ ਆ, ਉਹ ਉਹ ਉੱਧਰ ਹੈ, ਫਿਰ ਵਿਰੋਧ ਨਾਲ ਤਾਂ ਫਿਰ ਵਿਕਾਸ ਥੋੜ੍ਹੀ ਹੁੰਦਾ ਹੈ।
ਕਿਤੇ ਇਹ ਤਾਂ ਨਹੀਂ ਵੀ ਥੋੜੀ ਨਰਮਾਈ ਦਾ ਨਹੀਂ ਆਇਆ ਫਾਇਦਾ ਉਠਾਇਆ ਜਾ ਰਿਹਾ?
ਨਹੀਂ, ਨਰਵਾਈ ਦਾ ਤਾਂ ਇਹ ਹੈ ਜੀ, ਚਲੋ ਮੈਂ ਪਤਾ ਕੀ ਕਹਿੰਦਾ, ਮੇਰਾ ਇਹ ਹੈ ਵੀ ਚੱਲ ਆਪਾਂ ਇਹ ਕਹਿੰਦੇ ਵੀ ਪਬਲਿਕ ਵਾਸਤੇ ਬਣੇ ਆਪਾਂ, ਜਿਹੜੀ ਸਹੂਲਤ ਪਬਲਿਕ ਨਹੀਂ ਭਾਲਦੀ ਫਿਰ ਉਹਦੇ 'ਚ ਆਪਾਂ ਨੂੰ ਜ਼ਰੂਰਤ ਵੀ ਕੋਈ ਨਹੀਂ।
ਹੂੰ
ਹੁਣ ਜੇ ਲੋਕਾਂ ਦੇ ਲੋਕਾਂ ਦੇ ਬਾਰਾਂ 'ਚ ਕਾਗਜ਼ ਪਏ ਨੇ ਫਿਰ ਪਏ ਰਹਿਣਾ, ਜਦੋਂ ਨਹੀਂ ਚਾਹੁੰਦੇ ਉਹ ਸਫਾਈ ਹੋਣੀ। ਹੁਣ ਕਿੱਥੇ ਮੇਰੀ ਇਹ ਤੀ ਵੀ ਮੈਂ ਮੰਤਰੀ ਸਾਹਿਬ ਨੂੰ ਕਿਹਾ ਵੀ ਦੋ ਦੋ ਡਸਟਬਿਨ ਹਰੇਕ ਦੇ ਘਰੇ, ਦੋ ਚਾਰ ਅੱਠ ਬੰਦਿਆਂ ਨੂੰ ਰੁਜ਼ਗਾਰ ਮਿਲੇ, ਚੱਕ ਕੇ ਲੈ ਜਾਣ, ਚੱਕ ਕੇ ਲਿਜਾ ਕੇ ਉੱਥੇ ਮੱਚ ਜਾਣ ਉਹ ਇੱਕ ਥਾਵੇਂ, ਇੱਕ ਥਾਵੇਂ ਡੈਂਪ ਬਣ ਕੇ।
ਹੂੰ
ਕਿੱਥੇ ਹੁਣ ਆਪਣੇ ਥਾਂ ਥਾਂ ਆ ਪਏ ਨੇ, ਆ ਪਏ ਨੇ ਲੋਕਾਂ ਦੇ ਬਾਰਾਂ 'ਚ ਪਏ ਨੇ, ਉਹੀ ਲੋਕ ਇਤਰਾਜ਼ ਕਰਦੇ ਨੇ ਜਿੱਥੇ ਬਾਰਾਂ 'ਚ ਪਏ ਨੇ।
ਹੁਣ ਇਹਨਾਂ ਦਾ ਸਮੱਸਿਆ ਜਿਹੜੀ ਇਹਨਾਂ ਦਾ ਮਸਲਾ ਜਿਹੜਾ ਇਹ ਹੱਲ ਹੋਊਗਾ?
ਹਾਂ, ਹੱਲ ਹੋਊਗਾ ਜੀ। ਇਹ ਵੀਡੀਓ ਸਾਹਿਬ ਨੂੰ ਐਪਲੀਕੇਸ਼ਨ ਦੇਣ, ਵੀਡੀਓ ਸਾਹਿਬ ਸਾਨੂੰ ਲਿਖਣਗੇ ਵੀ ਉੱਥੇ ਭਾਈ ਕਬਜ਼ਾ ਹੋ ਰਿਹਾ, ਤੁਸੀਂ ਪੰਚਾਇਤ ਕਰਾ ਰਹੀ ਹੈ ਜਾਂ ਛਡਾ ਰਹੀ ਹੈ, ਉਹਦਾ ਅਸੀਂ ਜਵਾਬ ਦੇਵਾਂਗੇ ਜੀ।
ਠੀਕ ਹੈ ਜੀ, ਧੰਨਵਾਦ।